ਭਾਰਤ ਦੇ chief justice D Y Chandrachud Sachkhand Harmandir Sahib ਵਿਖੇ ਨਤਮਸਤਕ ਹੋਏ। ਇਸ ਮੌਕੇ ਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਉਹਨਾਂ ਦਾ ਸਵਾਗਤ ਕੀਤਾ। ਸੋਸ਼ਲ ਮੀਡੀਆ ਤੇ ਸਿੱਖਾਂ ਵਿਰੁੱਧ ਨਫ਼ਰਤੀ ਪ੍ਰੋਪਗੈਂਡਾ ਰੋਕਣ ਲਈ ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਨੂੰ ਮੰਗ ਪੱਤਰ ਵੀ ਸੌਂਪਿਆ ਗਿਆ। ਭਾਰਤ ਦੇ ਚੀਫ ਜਸਟਿਸ ਸ੍ਰੀ ਧਨੰਜਨ ਵਾਈ ਚੰਦਰਚੂੜ ਨੇ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਸ਼ਰਧਾ ਦਾ ਪ੍ਰਗਟਾਵਾ ਕੀਤਾ ਹੈ। ਜਸਟਿਸ ਚੰਦਰਚੂੜ ਨੇ ਆਪਣੇ ਭਾਵਨਾਵਾਂ ਵਿਅਕਤ ਕਰਦਿਆਂ ਯਾਤਰੀ ਕਿਤਾਬ ਵਿੱਚ ਲਿਖਿਆ ਕਿ ਇਹ ਇਲਾਹੀ ਹਰਿਮੰਦਰ ਸਾਹਿਬ ਵਿਖੇ ਅਰਦਾਸ ਕਰਨ ਦੇ ਸੁਪਨਾ ਸਾਕਾਰ ਹੋਇਆ। ਦੇਸ਼ ਅਤੇ ਮਨੁੱਖਤਾ ਦੀ ਸੇਵਾ ਵਿੱਚ ਇੱਥੇ ਅਰਦਾਸ ਕਰਨ ਦੇ ਯੋਗ ਹੋਣ ਦਾ ਇੱਕ ਵਡਭਾਗਾ ਪਲ ਹੈ। ਇਸ ਮੌਕੇ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਸੁਨਹਿਰੀ ਮਾਡਲ, ਸਿਰਪਾਓ ਅਤੇ ਇਤਿਹਾਸਕ ਪੁਸਤਕਾਂ ਦਾ ਸੈੱਟ ਦੇ ਕੇ ਸਨਮਾਨਿਤ ਕੀਤਾ ਹੈ ਅਤੇ ਸੋਸ਼ਲ ਮੀਡੀਆ ਮੰਚਾਂ ਉੱਤੇ ਸਿੱਖਾਂ ਵਿਰੁੱਧ ਕੀਤੀ ਜਾ ਰਹੀ ਨਫ਼ਰਤੀ ਪ੍ਰੋਪਗੈਂਡਾ ਰੋਕਣ ਲਈ ਮੰਗ ਪੱਤਰ ਵੀ ਦਿੱਤਾ ਹੈ। ਐਡਵੋਕੇਟ ਧਾਮੀ ਨੇ ਕਿਹਾ, ਸਿੱਖਾਂ ਨੇ ਭਾਰਤ ਦੇਸ਼ ਲਈ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ, ਪਰੰਤੂ ਕੁਝ ਸ਼ਰਾਰਤੀ ਲੋਕਾਂ ਵੱਲੋਂ ਜਾਣ ਬੁੱਝ ਕੇ ਸਿੱਖਾਂ, ਸਿੱਖ ਸਿਧਾਂਤਾਂ, ਇਤਿਹਾਸ, ਮਰਿਆਦਾ ਅਤੇ ਪਛਾਣ ਨੂੰ ਆਦਿ ਆਦਿ ਨੂੰ ਲੈ ਕੇ ਸੋਸ਼ਲ ਮੀਡੀਆ ਮੰਚਾਂ ਉੱਤੇ ਨਫ਼ਰਤੀ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਕਿਹਾ ਕਿ ਇਸ ਸਬੰਧ ਵਿੱਚ ਸ਼੍ਰੋਮਣੀ ਕਮੇਟੀ ਦੇ ਬੀਤੇ ਸਮੇਂ ਵਿੱਚ ਹੋਏ ਜਨਰਲ ਇਜਲਾਸਾਂ ਦੌਰਾਨ ਮਤੇ ਪਾਸ ਕਰਕੇ ਵੀ ਭਾਰਤ ਅਤੇ ਸੂਬਾ ਸਰਕਾਰ ਨੂੰ ਭੇਜੇ ਗਏ ਹਨ, ਪਰ ਸਿੱਖਾਂ ਖਿਲਾਫ ਨਫ਼ਰਤੀ ਵਰਤਾਰਾ ਲਗਾਤਾਰ ਜਾਰੀ ਹੈ। ਇਸ ਨੂੰ ਰੋਕਣ ਲਈ ਕੋਈ ਠੋਸ ਕਦਮ ਨਹੀਂ ਚੁੱਕੇ ਜਾ ਰਹੇ।
ਭਾਈ ਸਾਹਿਬ, ਥੱਲੇ ਭਾਈ ਕੋਈ ਫੋਨ।
ਜਨਮ ਜਨਮ ਕੇ ਕਿਲਬਿਖ ਕਾਟੇ, ਮੱਜਨ ਹਰਿ ਜਨ ਦੂਰ। ਜਨਮ ਜਨਮ ਕੇ ਕਿਲਬਿਖ ਕਾਟੇ, ਮੱਜਨ ਹਰਿ ਜਨ ਦੂਰ। ਪਾਏ ਭਗਤ ਪਰਮ ਪਉ ਦਾਸ, ਹਰ ਨਾਨਕ ਸਦਾ
ਥੋੜਾ ਸਾ ਪਿੱਛੇ ਹੋ ਜਾਓ।
ਹਰ ਨਾਨਕ ਸਦਾ।
ਹੱਥ ਜੋੜੋ, ਹੱਥ ਜੋੜੋ, ਵਧੀਆ। ਨਹੀਂ, ਚੁੱਪ ਰਹੋ, ਚੀਜ਼।
ਹਰ ਨਾਨਕ ਸਦਾ।
ठीक है, सर ने माथा टेका, कैसा लगा?
बहुत अच्छा लगा। It's a great privilege, blessing to be able to pray at Harmandir Sahib. Uh, and I pray that, you know, all of humanity in our nation and beyond be happy, peaceful, and prosperous. That is my prayer for uh, the great divine uh, who rules all our lives.
First time आए हो सर आप?
नहीं, मैं दोबारा दो बार।
क्या सर महसूस क्या किया, कैसे?
उन्नीस सौ उन्नीस सौ पचहत्तर साल वर्ष में मैं आया था, स्कूल में था, माँ पिताजी के साथ आया था। It's a very divine place, peaceful, and sitting there, you know, and meditating, you really have a different experience. It's for everyone to imbibe that experience and understand it.
Thank you sir, thank you.
Thank you.
ਤੁਸੀਂ ਇੱਕ ਮੰਗ ਪੱਤਰ ਦਿੱਤਾ ਹੈ ਜਿਸ ਦੇ ਵਿੱਚ ਸਿੱਖ ਕਮਿਊਨਿਟੀ ਨੂੰ ਜਿਹੜਾ ਟਾਰਗੇਟ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਦੇ ਉੱਤੇ, ਉਸ ਨੂੰ ਲੈ ਕੇ ਇੱਕ ਮੰਗ ਪੱਤਰ ਦਿੱਤਾ ਹੈ। ਕੀ ਹੌਸਲਾ ਮਿਲਿਆ ਹੈ, ਕੀ ਉਹਨਾਂ ਨੇ ਤੁਹਾਡੇ ਅੱਗੇ ਆਪ ਦੀ ਗੱਲ ਰੱਖੀ ਹੈ?
ਦੇਖੋ, ਭਾਵੇਂ ਇਹ ਕੰਮ ਜਿਹੜਾ ਆ ਇਹ ਐਗਜ਼ੈਕਟਿਵ ਦਾ ਆ ਸਾਰਾ, ਪਰ ਫਿਰ ਵੀ ਕਿਉਂਕਿ chief justice of India ਆਏ ਆ ਤੇ ਅਕਸਰ ਤੁਸੀਂ ਦੇਖਦੇ ਆ ਪਬਲਿਕ ਇੰਟਰਸਟ ਲਿਟੀਗੇਸ਼ਨਸ ਅੱਜ ਕੱਲ ਹਾਈ ਕੋਰਟ ਹੋਵੇ, ਸੁਪਰੀਮ ਕੋਰਟ ਹੋਵੇ, ਸਾਰੀਆਂ ਪੈਂਦੀਆਂ।
ਹੂੰ
ਅਸੀਂ ਉਹਨਾਂ ਨੂੰ ਇਹ ਭਾਵੇਂ ਐਗਜ਼ੈਕਟਿਵ ਦੇ ਸਪੁਰਦ ਆ, ਜਿਹੜਾ ਸਾਡਾ ਮੀਡੀਆ ਚੱਲ ਰਿਹਾ ਉਹ ਲੁਕ ਲੁਕ ਕੇ ਇੰਨੀਆਂ ਹੇਟਰਡ ਗੱਲਾਂ ਸਿੱਖਾਂ ਦੇ ਖਿਲਾਫ ਕਰਦੇ ਆ, ਜਿਨ੍ਹਾਂ ਦੀ ਲੋਕੇਸ਼ਨ ਕਰਨੀ ਸਾਨੂੰ ਬਹੁਤ ਔਖੀ ਹੁੰਦੀ।
ਹੂੰ ਹੂੰ
ਜੇ ਲੋਕੇਟ ਕਰਦੇ ਵੀ ਆ ਤੇ ਪੁਲਿਸ ਉਹ 'ਤੇ ਕੋਈ ਐਕਸ਼ਨ ਨਹੀਂ ਕਰਦੀ।
ਜੀ ਹੂੰ
ਸੋ ਅਸੀਂ ਉਹ ਅੱਜ chief justice of India ਨੂੰ ਇੱਕ ਮੈਮੋਰੈਂਡਮ ਕਹਿ ਲਓ ਜਾਂ ਇੱਕ ਅਪੀਲ ਦੇ ਤੌਰ 'ਤੇ ਕਹਿ ਲਓ ਕਿ ਉਹ ਅੱਜ ਲੱਕਲੀ ਇੱਥੇ ਆਏ ਸੀਗੇ, ਉਹਨਾਂ ਨੂੰ ਅਸੀਂ ਉਹ ਦਿੱਤੀ ਆ ਤੇ ਉਹਨਾਂ ਨੂੰ ਅਸੀਂ ਗੁਜ਼ਾਰਿਸ਼ ਵੀ ਕੀਤੀ ਆ।
ਕੋਈ ਆਸ਼ਵਾਸਨ ਮਿਲਿਆ ਜੀ ਅੱਗੋਂ?
ਦੇਖੋ, chief justice of India ਆ, ਜੁਡੀਸ਼ਰੀ ਦੇ ਹੈੱਡ ਆ, ਕੁਝ ਵੀ ਕਰ ਸਕਦੇ ਆ।
ਹੂੰ ਹੂੰ ਹੂੰ
ਪ੍ਰਸ਼ਾਸਨ ਨਾਲ ਹੀ ਜੇ ਕਹਿ ਲਓ ਭਈ ਯਕੀਨ ਨਾਲ ਹੀ ਸਾਰਾ ਕੰਮ ਚੱਲਦਾ।
ਬੰਦੀ ਸਿੰਘਾਂ ਦਾ ਮਸਲਾ ਸੀਗਾ, ਉਹ ਵੀ ਕੋਈ ਗੱਲ ਰੱਖੀ ਤੁਸੀਂ ਜੀ? ਕਿਉਂ
ਬੰਦੀ ਸਿੰਘਾਂ ਦਾ ਮਸਲਾ ਕਿਉਂਕਿ chief justice of India ਦੇ ਸਪੁਰਦ ਨਹੀਂ, ਇਹ ਹੁਣ ਹੈਗਾ ਸਰਕਾਰਾਂ ਦੇ ਵੱਸ।
ਜੀ ਹੂੰ ਹੂੰ
ਜੇ ਇਹਨਾਂ ਦੇ ਵੱਸ ਹੁੰਦਾ ਤੇ ਅਸੀਂ ਜ਼ਰੂਰ ਇਹਨਾਂ ਦੇ ਧਿਆਨ ਦੇ ਵਿੱਚ ਵੀ ਉਹ ਲਿਆਉਂਦੇ, ਪਰ ਸਾਡੀ ਜਦੋਜਹਿਦ ਉਹਨਾਂ ਲਈ ਵੀ ਜਾਰੀ ਆ।
ਕੋਈ ਭਗਵੰਤ ਮਾਨ ਸਾਹਿਬ ਵਾਸਤੇ ਵੀ ਚਿੱਠੀ ਲਿਖੀ ਗਈ ਸੀਗੀ, ਕਿਉਂਕਿ ਉਹ ਵੀ ਆ ਰਹੇ ਸੀ, ਕਹਿੰਦੇ ਸੀ ਉਹਨਾਂ ਦਾ ਪ੍ਰੋਗਰਾਮ ਕੈਂਸਲ ਹੋ ਗਿਆ, ਬਾਈ ਹੈਂਡ ਉਹਨਾਂ ਨੂੰ ਕੋਈ ਚਿੱਠੀ ਦਿੱਤੀ ਜਾਣੀ ਸੀ?
ਭਗਵਾਨ ਭਗਵੰਤ ਮਾਨ ਉਹਨਾਂ ਨੂੰ ਕੋਈ ਬਾਈ ਹੈਂਡ ਨਹੀਂ ਚਿੱਠੀ ਦਿੱਤੀ ਜਾਣੀ।
ਹੂੰ
ਉਹ ਅਸੀਂ ਚਿੱਠੀ ਆਲਰੇਡੀ ਉਹਨਾਂ ਨੂੰ ਜਿਹੜਾ ਉਹਨਾਂ ਦਾ ਅਫੀਸ਼ੀਅਲ ਹੈਗਾ ਵੈਬਸਾਈਟ 'ਤੇ ਪਾ ਦਿੱਤੀ ਆ ਤੇ ਰੋਜ਼ ਬਾਕੀ ਵੀ ਉਹ ਮੀਡੀਆ ਦੇਖਦੇ ਹੀ ਆ ਤੇ ਸ਼ਾਇਦ ਕੱਲ੍ਹ ਨੂੰ ਗਵਰਨਰ ਸਾਹਿਬ ਦਾ ਪ੍ਰੋਗਰਾਮ ਆਉਣਾ ਹੋਵੇ ਤਾਂ ਉਹਨਾਂ ਨਾਲ ਜ਼ਰੂਰ ਡਿਸਕਸ ਕਰਾਂਗੇ ਵੀ ਉਹ ਚਿੱਠੀ ਭੇਜੀ, ਸਾਡਾ ਜਵਾਬ ਦਿਓ ਭਾਈ।
ਜੀ ਜੀ ਹੂੰ ਹੂੰ ਜੀ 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 ਜੀ
ਤੇ ਜੇਕਰ ਨਹੀਂ ਜਵਾਬ ਦਿੰਦੇ ਤੇ ਫਿਰ ਕੀ ਵਫਦ ਲੈ ਕੇ ਜਾਓਗੇ?
ਫੇਰ ਦੇਖਾਂ ਫੇਰ ਕੋਈ ਨਾ, ਪਹਿਲਾਂ ਆਪਾਂ ਦੇਖੀਏ ਤਾਂ ਸਹੀ ਨਾ ਕੀ ਕਰਦੇ ਆ। ਅਕਸਰ ਮੁੱਖ ਮੰਤਰੀ ਆ ਤੇ ਇਹ ਵੀ ਗੁ- ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਨਸਟੀਟਿਊਸ਼ਨਲ ਇਲੈਕਟਡ ਬਾਡੀ ਆ। ਜੇ ਨਹੀਂ ਦਿੰਦੇ ਫਿਰ ਦੇਖਾਂਗੇ ਫਰਦਰ ਕੀ ਆ। ਅਦਰਵਾਈਜ਼ ਮੈਂ ਸਮਝਦਾ ਆ ਪੰਜਾਬ ਦੇ, ਕਿਉਂਕਿ ਠੀਕ ਆ, ਮੁੱਖ ਮੰਤਰੀ ਇੱਕ ਪਾਰਟੀ ਦਾ ਹੁੰਦਾ, ਇੱਕ ਪਾਰਟੀ ਦਾ ਕਹਿਣ ਤੋਂ ਭਾਵ ਬਣਾਉਂਦੇ ਆ, ਪਰ ਮੁੱਖ ਮੰਤਰੀ ਦਾ ਫਿਰ ਸਾਰੇ ਪੰਜਾਬ ਦਾ ਹੀ ਹੁੰਦਾ ਨਾ, ਉਹ ਇਕੱਲੀ ਇੱਕ ਪਾਰਟੀ ਦਾ ਨਹੀਂ ਹੁੰਦਾ।
ਧੰਨਵਾਦ। ਸਰਕਾਰ ਦਾ ਮਸਲਾ ਉਹਨਾਂ ਨਾਲ।